ਕੋਈ ਸਮਾਨ ਨਾ ਲਿਆਵੇ ਤੇ ਘਰ ਦਾ ਸਮਾਨ ਚੰਗਾ ਹੀ ਨਹੀਂ ਲੱਗਦਾ ਪੋਤੇ ਤੇ ਪੋਤੀਆਂ ਨੂੰ। ਮਾਂ ਜੀ ਹੋਰਾਂ ਕੋਲ ਕੋਈ ਚੀਜ਼ ਨਹੀਂ ਜੇਬ ਵਿੱਚ ਉਹ ਸਾਹਿਬਜ਼ਾਦਿਆਂ ਨੂੰ ਛਕਣ ਵਾਸਤੇ ਦੇ ਸਕੇ, ਕੋਈ ਕੱਪੜਾ ਨਹੀਂ ਸਾਹਿਬਜ਼ਾਦਿਆਂ ਦਾ ਤਨ ਢੱਕ ਸਕੇ। ਜ਼ੁਲਮ ਦੀ ਕਚਹਿਰੀ ਵਿੱਚ ਪੇਸ਼ ਹੋਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ। 11 ਪੋਹ ਸੰਨ 1704 ਨੂੰ ਅਦਾਲਤ ਲੱਗੀ। ਗੁਰਦੇਵ ਦੇ ਸਾਹਿਬਜ਼ਾਦੇ ਕਚਹਿਰੀ ਵਿੱਚ ਗਏ ਤੇ ਜਾਂਦਿਆਂ ਹੀ ਫਤਿਹ ਬੁਲਾਈ। ਜਾਂਦਿਆਂ ਹੀ ਉਹਨਾਂ ਦੀ ਫਤਿਹ ਵਿੱਚ ਇੰਨਾ ਦਮ ਸੀ, ਫਤਿਹ ਸੁਣ ਕੇ ਸਰਹਿੰਦ ਦੀਆਂ ਕੰਧਾਂ ਵੀ ਫਤਿਹ ਬੁਲਾਉਣ ਲੱਗ ਪਈਆਂ, ਕੰਧਾਂ ਵੀ। ਅੱਜ ਤੇ ਅਸੀਂ ਫਤਿਹ ਵੀ ਨਹੀਂ ਬੁਲਾਉਂਦੇ, ਹੱਥ ਨਾਲ ਹੀ ਇਸ਼ਾਰਾ ਕਰੀ ਚਲੇ ਜਾਂਦੇ ਹਾਂ। ਅਸੀਂ ਇੱਕ ਨਗਰ ਵਿੱਚ ਗਏ, ਥੋੜ੍ਹੇ ਕੁ ਦਿਨਾਂ ਦੀ ਗੱਲ ਆ, ਬੜਾ ਵੱਡਾ ਇਕੱਠ। ਅਸੀਂ ਫਤਿਹ ਬੁਲਾਈ, ਕਿਸੇ ਨੇ ਜਵਾਬ ਨਾ ਦਿੱਤਾ। ਮੈਂ ਨਾਲ ਦਿਆਂ ਨੂੰ ਕਿਹਾ ਵੀ ਜਵਾਬ ਕਿਉਂ ਨਹੀਂ ਦਿੱਤਾ? ਕਹਿੰਦੇ ਜੀ ਜਵਾਬ ਤੇ ਤਾਂ ਦੇਣਗੇ ਨਾ ਜੇ ਮੂੰਹ ਵਿਹਲਾ ਹੋਏਗਾ। ਇਹ ਤੇ ਸਵੇਰ ਦੇ ਪਦਾਰਥਾਂ ਨਾਲ ਰੱਜੇ ਨੇ, ਕੋਈ ਮੂੰਗਫਲੀ ਖਾਈ ਜਾ ਰਿਹਾ ਹੈ, ਕੋਈ ਕਿੰਨੂ ਛਕੀ ਜਾ ਰਿਹਾ ਹੈ, ਕੋਈ ਬ੍ਰੈਡ ਛਕੀ ਜਾ ਰਿਹਾ। ਤੁਹਾਡੀ ਫਤਿਹ ਸੋਝਦੀ ਹੈ, ਤੁਸੀਂ ਜਿੰਨੀ ਮਰਜ਼ੀ ਬੁਲਾਈ ਚਲੇ ਜਾਓ। ਕਲਗੀ ਵਾਲੇ ਗੁਰਦੇਵ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੇ ਪੇਸ਼ੀ ਜਿੱਤ ਲਈ। ਵਜ਼ੀਰ ਖਾਂ ਕਹਿੰਦਾ, ਦਾਦੀ ਕੋਲ ਭੇਜ ਦਿਓ, ਸਵੇਰੇ ਫਿਰ ਮੇਰੇ ਦਰਬਾਰ ਵਿੱਚ ਲੈ। ਕੋਈ ਚੋਰੀ ਥੋੜ੍ਹਾ ਕੀਤੀ ਸੀ ਬਾਬਾ ਫਤਿਹ ਸਿੰਘ ਹੋਰਾਂ, ਕਿਸੇ ਨੂੰ ਗਾਲ ਥੋੜ੍ਹਾ ਕੱਢੀ ਸੀ ਬਾਬਾ ਫਤਿਹ ਸਿੰਘ ਹੋਰਾਂ। ਬਸ ਇਹੀ ਗੁਨਾਹ ਹੈ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਨੇ ਤੇ ਗੁਰੂ ਗੋਬਿੰਦ ਸਿੰਘ ਸੱਚ ਤੇ ਪਹਿਰਾ ਦੇ। ਸੱਚ ਦੀ ਗੱਲ ਕਰਨ ਵਾਲੇ ਬੰਦੇ ਮੁੱਢ ਕਦੀਮ ਤੋਂ ਲੈ ਕੇ ਸਰਕਾਰਾਂ ਨੂੰ ਚੁੱਭਦੇ ਆਏ ਨੇ, ਅੱਜ ਵੀ ਚੁੱਭ ਰਹੇ ਤੇ ਗਾਂਹ ਵੀ ਚੁੱਭਦੇ ਰਹਿਣਗੇ। ਸੰਤ ਬਾਬਾ ਜਰਨੈਲ ਸਿੰਘ ਹੋਰਾਂ ਨੇ ਕੋਈ ਡਾਕਾ ਮਾਰਿਆ ਸੀ? ਆਹ ਕੱਲ੍ਹ ਪਰਸੋਂ ਦੀ ਗੱਲ ਆ, ਭਾਨਾ ਸਿੱਧੂ ਕੋਈ ਲੁਟੇਰਾ, ਕੋਈ ਡਾਕਾ ਇਹਨਾਂ ਨੇ ਮਾਰਿਆ? ਸਰਕਾਰ ਐਸੇ ਬੰਦਿਆਂ ਦੇ ਵਿਚਾਰਾਂ ਤੋਂ ਘਾਬਰ ਜਾਂਦੀ ਆ, ਜਿਹਦੀ ਗੱਲ ਸੁਣ ਕੇ ਲੋਕ ਉਹਦੇ ਨਾਲ ਤੁਰਨ ਵਾਸਤੇ ਤਿਆਰ ਹੋ ਜਾਣ। ਉਹ ਬੰਦੇ ਸਰਕਾਰਾਂ ਨੂੰ ਰੜਕਦੇ ਨੇ, ਸਰਕਾਰਾਂ ਉਹਨਾਂ ਨੂੰ ਰਾਹ ਵਿੱਚੋਂ ਹਟਾਉਣਾ ਚਾਹੁੰਦੀਆਂ। ਵਾਹਿਗੁਰੂ ਜੀ ਕਿਰਪਾ ਕਰ। ਸਾਡੇ ਸਾਹਮਣੇ ਬੜੀਆਂ ਚੁਣੌਤੀਆਂ, ਬੜੀਆਂ ਚੁਣੌਤੀਆਂ। ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ, ਕਿਤੇ ਸਾਡੀ ਵਿਦਿਆ ਨਾਲ ਖਿਲਵਾੜ ਹੋ ਰਿਹਾ, ਕਿਤੇ ਮਰਿਆਦਾ ਨਾਲ, ਕਿਤੇ ਸਾਡਾ ਹੀ ਬਾਣਾ ਪਾ ਕੇ ਸਾਡੇ ਵਰਗੇ ਬੰਦੇ ਬਣ ਕੇ ਸਾਡੇ ਵਿੱਚ ਘੁਸਪੈਠ ਕਰਕੇ ਸਾਡੇ ਧਰਮ ਦੀਆਂ ਜੜ੍ਹਾਂ ਵੱਢ ਰਹੇ, ਸਾਡੇ ਧਰਮ ਦੀਆਂ ਜੜ੍ਹਾਂ। ਤੇ ਦਾਅਵਾ ਉਹ ਧਰਮ ਦਾ ਠੇਕੇਦਾਰ ਹੋਣ ਦੇ ਕਰਦੇ ਵੀ ਅਸੀਂ ਧਰਮ ਦੇ ਠੇਕੇਦਾਰ ਹਾਂ ਜੀ, ਜਿਹੜੀ ਅਸੀਂ ਗੱਲ ਕਹਿੰਦੇ ਹਾਂ ਉਹ ਸੱਚੀ ਹੈ, ਜਿਹੜੀ ਆਮ ਸਿੱਖ ਕਰਦੇ ਨੇ ਉਹ ਗੱਲ ਝੂਠੀ ਹੈ। ਲੋਕਾਂ ਦੀ ਕਚਹਿਰੀ ਝੱਟ ਸੱਚ ਮੁਕਾਰ ਦਿਆ ਕਰਦੀ ਹੈ। ਸੱਚ ਮੇਰੇ ਕੋਲ ਝੂਠ ਬੋਲਿਆ ਜਾ ਸਕਦਾ ਹੈ, ਤੁਹਾਡੇ ਕੋਲ ਝੂਠ ਬੋਲਿਆ ਜਾ ਸਕਦਾ ਹੈ, ਪਰ ਜਿਸ ਸ਼ਬਦ ਗੁਰੂ ਦੇ ਚਰਨਾਂ 'ਚ ਬੈਠੇ ਆ ਨਾ, ਉਹਦਾ